Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਪੀਰਾਂ ਦੇ ਦਰਬਾਰ ਦੀ ਅਗਰਬੱਤੀ ਜਿਹੜੀ ਹੈ, ਪੀਰਾਂ ਦੇ ਦਰਬਾਰ ਦੇ ਉੱਤੇ ਜਿਹੜੀ ਆਪਣੀ ਅਗਰਬੱਤੀ ਚਲਾਈ ਜਾਂਦੀ ਹੈ, ਉਸ ਅਗਰਬੱਤੀ ਦੀ ਪਾਵਰ ਤੁਹਾਨੂੰ ਦੱਸਾਂਗੇ ਕਿ ਅਗਰਬੱਤੀ ਦੇ ਵਿੱਚ ਕਿੰਨੀ ਕੁ ਪਾਵਰ ਹੁੰਦੀ ਹੈ। ਜਿਹੜੀ ਪੀਰਾਂ ਦੇ ਦਰਬਾਰ 'ਤੇ ਅਗਰਬੱਤੀ ਚੜ੍ਹੀ ਜਾਂਦੀ ਹੈ, ਉਹਦੇ ਵਿੱਚ ਕਿੰਨੀਆਂ ਕੁ ਜਿਹੜੀਆਂ ਕਹਿ ਲਓ ਕਿ ਬਹੁਤ ਜ਼ਿਆਦਾ ਪਾਵਰਾਂ ਹੁੰਦੀਆਂ, ਆਪਾਂ ਨੂੰ ਨਹੀਂ ਪਤਾ। ਆਪਾਂ ਲੋਕ ਆਮ ਜਿਹੀ ਗੱਲ ਸਮਝ ਲੈਂਦੇ ਹਾਂ ਕਿ ਪੀਰਾਂ ਦੇ ਦਰਬਾਰ 'ਤੇ ਅਗਰਬੱਤੀ ਹੈ ਅਤੇ ਬਸ ਖੁਸ਼ਬੂ ਵਾਸਤੇ ਹੈ, ਪਰ ਨਹੀਂ, ਇਹਦੇ ਬਾਰੇ ਤੁਹਾਨੂੰ ਪੂਰੀ ਡਿਟੇਲ ਦੱਸਾਂਗੇ ਕਿ ਅਗਰਬੱਤੀ ਨੂੰ ਤੁਸੀਂ ਕਿੱਥੇ ਕਿੱਥੇ ਕੀ ਕੀ ਯੂਜ਼ ਕਰ ਸਕਦੇ ਹੋ, ਪੀਰਾਂ ਦੇ ਦਰਬਾਰ 'ਤੇ ਚੜ੍ਹੀ ਹੋਈ ਅਗਰਬੱਤੀ ਕਿੰਨੇ ਫਾਇਦੇਮੰਦ ਹੁੰਦੀ ਆ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਸੁਣ ਲੈਣਾ, ਕਿਉਂ ਕਰਕੇ ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਬਹੁਤ ਕੰਮ ਦੀ ਹੈ ਤੁਹਾਡੇ। ਤਾਂ ਦੋਸਤੋ, ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਸੋ ਗੱਲ ਕਰਦੇ ਹਾਂ ਜੀ ਹੁਣ ਪੀਰਾਂ ਦੇ ਦਰਬਾਰ 'ਤੇ ਜਿਹੜੀ ਅਗਰਬੱਤੀ ਹੈ, ਉਹਦੇ ਬਾਰੇ ਗੱਲ ਅਸੀਂ ਕਰ ਰਹੇ ਸੀ। ਤੋ ਜਿਹੜੇ ਪੀਰਾਂ ਦੇ ਦਰਬਾਰ ਦੀ ਅਗਰਬੱਤੀ ਹੈ, ਉਹਦੀ ਬਹੁਤ ਵੱਡੀ ਕਹਿ ਲਓ ਕਿ ਬਹੁਤ ਮਹੱਤਤਾ ਆ। ਆਪਾਂ ਲੋਕ ਦਰਬਾਰ ਦੇ ਉੱਤੇ ਲੈ ਕੇ ਜਾਂਦੇ ਹਾਂ, ਸਰਕਾਰਾਂ ਦੇ ਦਰਬਾਰ ਦੇ ਉੱਤੇ ਅਗਰਬੱਤੀ ਲੈ ਕੇ ਜਾਂਦੇ ਹਾਂ, ਫਰਿਆਦ ਬੇਨਤੀ ਕਰਦੇ ਹਾਂ, ਅਗਰਬੱਤੀ ਲਗਾ ਦਿੰਦੇ ਹਾਂ। ਸਾਨੂੰ ਕਦੀ ਅਸੀਂ ਕਦੀ ਇਹ ਨਹੀਂ ਸਮਝਿਆ ਕਿ ਪੀਰਾਂ ਦੇ ਦਰਬਾਰ 'ਤੇ ਜਿਹੜੀ ਅਗਰਬੱਤੀ ਹੈ, ਉਹ ਜਿਹੜੀ ਅਗਰਬੱਤੀ ਹੈ, ਉਸ ਅਗਰਬੱਤੀ ਦੇ ਵਿੱਚ ਕਿੰਨੀਆਂ ਕੁ ਪਾਵਰਾਂ ਆ, ਅਸੀਂ ਉਹਦੇ ਬਾਰੇ ਕਦੀ ਨਹੀਂ ਜਾਣ ਸਕਦੇ, ਨਾ ਹੀ ਕੋਈ ਦੱਸਦਾ ਆ। ਅੱਜ ਉਸ ਅਗਰਬੱਤੀ ਬਾਰੇ ਦੱਸਾਂਗੇ ਕਿ ਉਸ ਅਗਰਬੱਤੀ 'ਚ ਕਿੰਨੀ ਕੁ ਪਾਵਰ ਹੁੰਦੀ ਹੈ, ਕਿੰਨੀ ਕੁ ਤੁਸੀਂ ਉਸ ਚੀਜ਼ ਦਾ ਫਾਇਦਾ ਲੈ ਸਕਦੇ ਹੋ। ਕਿਉਂ ਕਰਕੇ ਬਹੁਤ ਲੋਕ, ਬਹੁਤ ਘੱਟ ਲੋਕ ਆ ਜਿਹੜੇ ਜਾਣਦੇ ਆ, ਜਿਹੜੇ ਗੱਦੀ ਦੇ ਉੱਤੇ ਬੈਠੇ ਹੋਏ ਫੱਕਰ ਫਕੀਰ ਨੇ, ਉਹ ਸਾਰਾ ਕੁਝ ਜਾਣਦੇ ਇਸ ਬਾਰੇ। ਸੋ ਗੱਲ ਕਰਦੇ ਹਾਂ ਹੁਣ ਇਹਦੇ ਬਾਰੇ। ਤਾਂ ਦੋਸਤੋ, ਜਦੋਂ ਆਪਾਂ ਕਈ ਦਰਬਾਰਾਂ ਉੱਤੇ ਜਾਂਦੇ ਹਾਂ, ਕਈ ਦਰਬਾਰਾਂ ਦੇ ਉੱਤੇ ਧੂਣਾ ਦੇਖਿਆ ਹੋਣਾ ਤੁਸੀਂ, ਪੀਰਾਂ ਦਾ ਧੂਣਾ ਵੀ ਚੱਲਦਾ ਆ, ਮਸਤਾਂ ਦਾ ਧੂਣਾ ਚੱਲਦਾ ਹੁੰਦਾ, ਠੀਕ ਹੈ ਜੀ। ਕਈ ਦਰਬਾਰਾਂ ਦੇ ਉੱਤੇ ਜਿਸ ਤਰ੍ਹਾਂ ਮੰਨ ਲਓ ਲੱਖ ਦਾਤਾ ਸਰਕਾਰ ਹੈ ਜਾਂ ਕੋਈ ਗੌਂਸ ਪਾਕ ਸੱਚੀ ਸਰਕਾਰ ਆ, ਇਹਨਾਂ ਦੇ ਦਰਬਾਰ 'ਤੇ ਧੂਣੇ ਦੇਖਣ ਨੂੰ ਬਹੁਤ ਘੱਟ ਮਿਲਦੇ। ਕਈਆਂ ਨੇ ਮੈਂ ਕਈ ਜਗ੍ਹਾ 'ਤੇ ਦੇਖੇ ਆ, ਬਹੁਤ ਧੂਣੇ ਬਣੇ ਹੋਏ ਆ, ਕਈਆਂ ਦੇ ਨਹੀਂ ਬਣੇ ਹੋਏ। ਜਾਂ ਕੋਈ ਵੈਸੇ ਦਰਬਾਰ ਬਣਿਆ ਹੋਇਆ, ਕੋਈ ਕਿਸੇ ਕਿਸੇ ਵੀ ਪੀਰ ਫਕੀਰ ਦਾ ਦਰਬਾਰ ਬਣਿਆ ਹੋਇਆ, ਕਿਸੇ ਮਸਤ ਦਾ ਦਰਬਾਰ ਬਣਿਆ ਹੋਇਆ, ਜਿੱਥੇ ਤੁਹਾਨੂੰ ਧੂਣਾ ਬਹੁਤ ਘੱਟ ਮਿਲੇਗਾ, ਉੱਥੇ ਬਹੁਤ ਘੱਟ ਜਾਂ ਮਾਤਰਾ 'ਚ ਹੀ ਹੁੰਦੇ ਆ ਧੂਣੇ, ਬਹੁਤ ਘੱਟ ਮਿਲਣੇ ਆ। ਸੋ ਉਸ ਦਰਬਾਰਾਂ ਦੇ ਲਈ ਤੁਸੀਂ ਕਿਸ ਤਰ੍ਹਾਂ ਕਿੱਦਾਂ ਉੱਥੇ ਦੀ ਜਿਹੜੀ ਅਗਰਬੱਤੀ ਹੈ ਉਸ ਬਾਰੇ ਤੁਸੀਂ ਕਿਸ ਜਾਣਦੇ ਹੋ ਕਿ ਅਸੀਂ ਅਗਰਬੱਤੀ ਲੈ ਕੇ ਜਾਂਦੇ ਹਾਂ। ਅਗਰਬੱਤੀ ਬਾਰੇ ਪੂਰੀ ਦੱਸਾਂਗਾ ਗੱਲਬਾਤ ਕਿ ਅਗਰਬੱਤੀ ਦੇ ਵਿੱਚ ਕਿੰਨੀ ਕੁ ਪਾਵਰ ਆ। ਸੋ ਦੋਸਤੋ, ਜਦੋਂ ਅਸੀਂ ਪੀਰਾਂ ਦੇ ਦਰਬਾਰ 'ਤੇ ਅਗਰਬੱਤੀ ਲੈ ਕੇ ਜਾਂਦੇ ਹਾਂ, ਅਸੀਂ ਕਦੀ ਇਹ ਨਹੀਂ ਸੋਚਦੇ ਕਿ ਅਗਰਬੱਤੀ ਦਰਬਾਰ ਦੇ ਉੱਤੇ ਲਈ, ਅਸੀਂ ਕਹਿ ਦਿੰਦੇ ਕਿ ਬਸ ਦਰ ਸਰਕਾਰਾਂ ਨੂੰ ਅਸੀਂ ਚੜ੍ਹਾ ਦਿੱਤੀ ਅਗਰਬੱਤੀ, ਬਸ ਖਤਮ ਹੋ ਗਈ ਗੱਲ, ਠੀਕ ਹੈ। ਤੁਸੀਂ ਕਦੀ ਇਸ ਚੀਜ਼ ਨੂੰ ਕਦੀ ਸੋਚਿਆ ਨਹੀਂ ਹੋਣਾ ਕਿ ਜਿਹੜੀ ਉਹ ਅਗਰਬੱਤੀ ਤੁਸੀਂ ਚਲਾਈ ਹੈ, ਉਸ ਅਗਰਬੱਤੀ ਦੇ ਵਿੱਚ ਇੰਨੀ ਜ਼ਿਆਦਾ ਪਾਵਰ ਆ, ਜਦੋਂ ਦਰਬਾਰ 'ਤੇ ਅਗਰਬੱਤੀ ਚੱਲ ਗਈ, ਤੁਹਾਡੀ ਚੜ੍ਹਾਈ ਹੋਈ ਅਗਰਬੱਤੀ ਚੱਲ ਗਈ, ਸੋ ਉਸ ਦਰਬਾਰ ਦੇ ਵਿੱਚ ਜਿੰਨੀ ਵੀ ਪਾਵਰ ਹੈ, ਜਿੰਨੀ ਵੀ ਉੱਥੇ ਦੀ ਪੋਜ਼ੀਟਿਵਿਟੀ ਹੋਏਗੀ, ਜਿੰਨੀ ਵੀ ਕਹਿ ਲਓ ਕਿ ਊਰਜਾ ਹੋਏਗੀ ਸਰਕਾਰਾਂ ਦੀ, ਉਹ ਸਾਰੀ ਅਗਰਬੱਤੀ ਦੇ ਵਿੱਚ ਸਮਾ ਜਾਂਦੀ ਹੈ। ਕਦੀ ਇਸ ਚੀਜ਼ ਨੂੰ ਤੁਸੀਂ ਧਿਆਨ ਨਾਲ ਨੋਟ ਨਹੀਂ ਕੀਤਾ ਹੋਣਾ, ਅੱਜ ਤੁਹਾਨੂੰ ਦੱਸ ਦਿੰਦੇ ਇਹਦੇ ਬਾਰੇ ਵੀ। ਸੋ ਉਹ ਜਿਹੜੀ ਅਗਰਬੱਤੀ ਹੈ, ਜਦੋਂ ਅਗਰਬੱਤੀ ਚੱਲ ਜਾਂਦੀ ਹੈ, ਪੂਰੀ ਚੱਲਦੀ ਹੈ ਅਗਰਬੱਤੀ, ਕਈ ਦਰਬਾਰਾਂ ਦੇ ਵਿੱਚ ਥਾਲ ਲਗਾਏ ਹੁੰਦੇ, ਕਈਆਂ ਨੇ ਮਿੱਟੀ ਦੇ ਕੁੱਜੇ ਜਿਹੇ ਲਾਏ ਹੁੰਦੇ ਆ, ਤੁਸੀਂ ਦੇਖਿਆ ਹੋਣਾ ਬਹੁਤ ਅਗਰਬੱਤੀਆਂ ਚੱਲ ਚੱਲ ਕੇ ਉਹ ਭਰਿਆ ਹੁੰਦਾ, ਠੀਕ ਹੈ। ਔਰ ਉਹ ਇਸੇ ਤਰ੍ਹਾਂ ਹੀ ਚੱਕ ਕੇ ਉਹ ਜਿਹੜਾ ਕਹਿ ਲਓ ਕਿ ਜਿਹੜੇ ਉੱਥੇ ਦੇ ਸੇਵਾਦਾਰ ਆ, ਉਹ ਜਲ ਪ੍ਰਵਾਹ ਕਰ ਦਿੰਦੇ ਆ, ਠੀਕ ਹੈ। ਪਰ ਤੁਸੀਂ ਕਦੀ ਇਸ ਚੀਜ਼ ਨੂੰ ਨੋਟ ਕਰ ਲਿਓ ਕਿ ਉਹ ਜਿਹੜੀ ਅਗਰਬੱਤੀ ਦੀ ਰਾਖ ਹੈ, ਤੁਹਾਡੇ ਲਈ ਉਹ ਅੰਮ੍ਰਿਤ ਦਾ ਕੰਮ ਕਰ ਦੇਗੀ। ਉਸ ਰਾਖ ਦੇ ਵਿੱਚ ਜਿੰਨੀ ਤਾਕਤ ਹੈ, ਤੁਸੀਂ ਉਹਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿੰਨੀ ਕੁ ਤਾਕਤ ਹੋਏਗੀ ਉਸ ਅਗਰਬੱਤੀ 'ਚ। ਤੋ ਇਸ ਅਗਰਬੱਤੀ ਦੇ ਵਿੱਚ ਜਿੰਨੀ ਪਾਵਰ ਹੈ, ਉਹ ਜਿਹੜੀ ਅਗਰਬੱਤੀ ਹੈ ਉਹਦੇ 'ਚ ਕਿੰਨੀ ਪਾਵਰ ਆ, ਮੈਂ ਹੁਣ ਤੁਹਾਨੂੰ ਦੱਸ ਦਿੰਦਾ। ਉਸ ਅਗਰਬੱਤੀ ਦੇ ਵਿੱਚ ਪਾਵਰ ਇੰਨੀ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਭੂਤ ਪ੍ਰੇਤ ਜਿੰਨ ਖਬੀਜ਼ ਵੀ ਨਹੀਂ ਰਹਿ ਸਕਦਾ, ਉਸ ਪਾਵਰ ਹੈ ਉਸ ਅਗਰਬੱਤੀ ਦੇ ਵਿੱਚ। ਜੇ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਹੈ, ਕੋਈ ਭੂਤ ਪ੍ਰੇਤ ਤੁਹਾਨੂੰ ਲੱਗਦਾ ਕਿ ਉੱਥੇ ਕੁਛ ਨਾ ਕੁਛ ਹੈ, ਤੁਸੀਂ ਉਸ ਦਰਬਾਰ ਦੀ ਅਗਰਬੱਤੀ ਦੀ ਜਿਹੜੀ ਰਾਖ ਹੈ ਉਹ ਲੈ ਆਉਣੀ ਆ, ਠੀਕ ਹੈ। ਤੁਸੀਂ ਰਾਖ ਲੈ ਕੇ ਸਵੇਰੇ ਸ਼ਾਮ ਉਹਦਾ ਛਿੱਟਾ ਦੇਣਾ ਆ। ਪੀਰਾਂ ਦੇ ਦਰਬਾਰ ਦੀ ਜਿਹੜੀ ਅਗਰਬੱਤੀ ਹੈ ਉਹਦੀ ਰਾਖ ਲੈ ਲੈਣੀ ਹੈ, ਉਹਦਾ ਛਿੱਟਾ ਸਵੇਰੇ ਸ਼ਾਮ ਘਰ ਦੇ ਵਿੱਚ ਦੇਣਾ। ਤੁਸੀਂ ਇਹ ਚੀਜ਼ ਦੇਖ ਲੈਣਾ ਕਿ ਤੁਹਾਡੇ ਘਰ ਦੇ ਵਿੱਚੋਂ ਜਦੋਂ ਤੁਸੀਂ ਛਿੱਟਾ ਦਿੱਤਾ, ਤੁਹਾਡੇ ਘਰ ਦੇ ਵਿੱਚੋਂ ਸਾਰੀ ਨੈਗੇਟਿਵਿਟੀ ਖਤਮ ਹੋਣੀ ਸ਼ੁਰੂ ਹੋ ਜਾਣੀ ਹੈ। ਘੱਟੋ ਘੱਟ ਇਹ ਚਾਲੀ ਦਿਨ ਦੇ ਕੇ ਦੇਖਿਓ, ਵੱਡੇ ਤੋਂ ਵੱਡਾ ਵੱਡੇ ਤੋਂ ਵੱਡੀ ਚੀਜ਼ ਵੀ ਘਰੋਂ ਨਿਕਲ ਜਾਏਗੀ। ਚਾਲੀਆਂ ਦਿਨਾਂ 'ਚ ਉਹਨੂੰ ਭੱਜਣਾ ਪੈ ਜਾਣਾ, ਭਾਜੜਾਂ ਪੈ ਜਾਣੀਆਂ ਆ। ਅਗਰਬੱਤੀ 'ਚ ਇੰਨੀ ਪਾਵਰ ਹੋਣੀ ਹੈ, ਤੁਹਾਨੂੰ ਇਸ ਬਾਰੇ ਨਹੀਂ ਪਤਾ। ਸੋ ਤੁਸੀਂ ਚਾਲੀ ਦਿਨ ਲਗਾਤਾਰ ਛਿੱਟਾ ਦੇਣਾ ਹੈ ਘਰ ਦੇ ਵਿੱਚ, ਘਰ ਦਾ ਕੋਈ ਕੋਨਾ ਨਹੀਂ ਛੱਡਣਾ, ਠੀਕ ਹੈ। ਜਿੱਥੇ ਬਾਥਰੂਮ ਛੱਡ ਦੇਣਾ, ਬਾਕੀ ਤੁਸੀਂ ਜਗ੍ਹਾ 'ਤੇ ਛਿੱਟਾ ਦੇ ਦੇਣਾ। ਸਾਰੀ ਜਗ੍ਹਾ 'ਤੇ ਛਿੱਟਾ ਦੇ ਕੇ ਤੁਸੀਂ ਆਪਣੇ ਘਰ ਦੇ ਵਿੱਚ ਬਸ ਚਾਲੀ ਦਿਨ ਦੇਖਣਾ, ਇੰਤਜ਼ਾਰ ਕਰਨਾ। ਚਾਲੀਆਂ ਦਿਨਾਂ ਦੇ ਵਿੱਚ ਵਿੱਚ ਦੇਖਿਓ ਤੁਹਾਨੂੰ ਉਹਦੇ ਜਿਹੜੇ ਕੀ ਰਿਜ਼ਲਟ ਆ ਮਿਲਣੇ ਸ਼ੁਰੂ ਹੋ ਜਾਣੇ ਆ। ਵੈਸੇ ਤਾਂ ਹਫ ਦਸ ਦਿਨ ਬਹੁਤ ਹੁੰਦੇ ਆ, ਦਸ ਦਿਨਾਂ 'ਚ ਹੀ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ। ਚਾਲੀ ਦਿਨ ਤਾਂ ਮੈਂ ਬਹੁਤ ਤਾਂ ਦੱਸਿਆ ਵੀ ਕਿਤੇ ਨਾ ਕਿਸੇ ਦੇ ਘਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਬੈਠੀਆਂ ਹੁੰਦੀਆਂ, ਫਿਰ ਉਹਨਾਂ ਨੂੰ ਭੱਜਣਾ ਇੱਕਦਮ ਨਹੀਂ ਪੈ ਜਾਂਦੀਆਂ, ਉਹ ਫਿਰ ਟਾਈਮ ਲਾ ਕੇ ਨਿਕਲਦੀਆਂ।
ਜੇ ਲੱਗਦਾ ਤੁਹਾਨੂੰ ਤੁਹਾਡੇ ਤੁਹਾਨੂੰ ਕੋਈ ਤੁਹਾਡੇ ਸਿਰ 'ਤੇ ਕੋਈ ਸਾਇਆ ਇੱਦਾਂ ਦਾ ਆ, ਫਿਰ ਤੁਸੀਂ ਕੀ ਕਰਨਾ, ਜਿਹੜੀ ਅਗਰਬੱਤੀ ਹੈ ਨਾ, ਅਗਰਬੱਤੀ ਤੁਸੀਂ ਜਿਹੜੀ ਅਗਰਬੱਤੀ ਦੀ ਰਾਖ ਤੁਸੀਂ ਲੈ ਕੇ ਆਏ, ਆਪਣੇ ਸਿਰ ਤੋਂ ਘੁਮਾ ਲੈਣੀ ਹੈ ਸੱਤ ਵਾਰ ਪੁੱਠੀ ਸਿਰ 'ਤੇ, ਘਰ ਦੇ ਦਰਵਾਜ਼ੇ 'ਤੇ, ਮੁੱਖ ਦਰਵਾਜ਼ੇ 'ਤੇ ਖੜ੍ਹੇ ਹੋ ਕੇ ਫੂਕ ਮਾਰ ਕੇ ਉਡਾ ਦੇਣੀ ਆ ਬਾਹਰ ਨੂੰ ਤਲੀ 'ਤੇ ਰੱਖ ਕੇ, ਤੁਹਾਡੇ ਤੋਂ ਵੀ ਨੈਗੇਟਿਵ ਐਨਰਜੀ ਚਲ ਜਾਏਗੀ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।